ਸਤਿ ਸ੍ਰੀ ਅਕਾਲ ਦੋਸਤੋ। ਦੇਖੋ ਜੀ, ਪਿੰਡ ਦੀ ਜਿਹੜੇ ਖੇਤ ਹੈ, ਇਹ ਹਰਿਆਲੀ ਚੱਲ ਰਹੀ ਹੈ ਜੀ, ਤਾਜ਼ੀ ਹਵਾ, ਦਰਖਤ ਲੱਗੇ ਹੋਏ ਹੈ, ਸਰੋਂ ਦੇ ਫੁੱਲ, ਥੋੜੇ ਟਾਈਮ ਤੱਕ ਸਰੋਂ ਨੇ ਪੱਕ ਜਾਣਾ। ਇਹ ਦੇਖੋ ਜੀ, ਥੋੜੇ ਟਾਈਮ ਬਾਅਦ ਸਾਡੇ ਤੋਂ ਇਹ ਜਿਹੜੀ ਹਰਿਆਲੀ ਹੈ, ਖੇਤ ਹੈ ਸਾਡੇ, ਇਹ ਐਕਵਾਇਰ ਹੋਣ ਜਾ ਰਹੀਆਂ ਜ਼ਮੀਨਾਂ ਸਾਲ ਦੋ ਸਾਲ ਤੱਕ। ਫਿਰ ਦੇਖੋ ਜੀ, ਉਹੀ ਭੀੜ ਭੜੱਕਾ ਸ਼ਹਿਰ ਦੇ ਵਿੱਚ ਆਪਾਂ ਨੂੰ ਮਿਲੂਗਾ। ਸੜਕਾਂ ਤੇ ਗੱਡੀਆਂ ਦੇ ਹੋਰਨ, ਆਵਾਜਾਈ, ਇਹ ਸੜਕਾਂ ਬਣ ਜਾਣੀਆਂ, ਗੱਡੀਆਂ ਇੱਥੇ ਰੋਡ ਤੇ ਆਵਾਜਾਈ ਹੋ ਜਾਣੀ ਤੇ ਸਾਡੇ ਤੋਂ ਜਿਹੜਾ ਇਹ ਮੌਸਮ ਹੈ, ਇਸ ਜਿਹੜੀ ਹਰਿਆਲੀ ਹੈ, ਇਹ ਖੋਹ ਹੋ ਜਾਣੀ, ਤਾਜ਼ੀ ਹਵਾ, ਫਿਰ ਉਹੀ ਸ਼ੋਰ ਸ਼ਰਾਬਾ ਸੜਕਾਂ ਤੇ, ਉਹੀ ਆਵਾਜਾਈ ਦੇ ਸਾਧਨ ਹੋ ਜਾਣੇ, ਆਪਣੇ ਤੋਂ ਜ਼ਮੀਨਾਂ ਨੇ ਖੁੱਸ ਜਾਣਾ ਜੀ। ਥੋੜੇ ਟਾਈਮ ਤੱਕ ਹੀ ਹੈ ਜੀ ਇਹ ਰੌਣਕਾਂ ਪਿੰਡਾਂ ਵਾਲੀਆਂ, ਜਿਹੜੀਆਂ ਤਾਜ਼ੀ ਹਵਾ, ਤਾਜ਼ੇ ਜਿਹੜੇ ਇੱਥੇ ਮੌਸਮ ਦੇ ਆਪਾਂ ਨਜ਼ਾਰੇ ਲੈਂਦੇ ਹਾਂ ਹਵਾ ਦੇ ਤੇ ਮੌਸਮ ਦੇ। ਨਵੇਂ ਨਵੇਂ ਲੋਕ ਆਪਾਂ ਨੂੰ ਮਿਲਦੇ ਰਹਿੰਦੇ ਜੀ ਪਿੰਡਾਂ 'ਚ ਆ ਕੇ, ਸੱਥਾਂ 'ਚ ਬੈਠਦੇ ਆ ਬਜ਼ੁਰਗਾਂ ਕੋਲ। ਇਹ ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਥੋੜੇ ਟਾਈਮ ਬਾਅਦ ਚੱਕ ਹੋ ਜਾਣੀਆਂ ਜੀ ਇੱਥੋਂ। ਹੁਣ ਤਾਂ ਜੀ ਆਪਾਂ ਪਿੰਡਾਂ 'ਚ ਕਦੇ ਕਿਸੇ ਦੇ ਕੋਲ ਬੈਠ ਕੇ ਆਪਣਾ ਵਧੀਆ ਟਾਈਮ ਪਾਸ ਹੋ ਜਾਂਦਾ ਜੀ ਬੰਦਿਆਂ ਦਾ। ਜਿਹੜੇ ਬਜ਼ੁਰਗ ਹੈ, ਜਿਹੜੇ ਕਿਤੇ ਜਾਂਦੇ ਨਹੀਂ, ਖੇ ਬਜ਼ੁਰਗ ਬੈਠੇ ਖੇਤਾਂ 'ਚ ਜਾਂ ਫਿਰ ਆਪਣੇ ਹੋਰ ਜਿੱਥੇ ਆਪਣੇ ਮੋਟਰਾਂ ਤੇ ਬੈਠੇ ਆ, ਉਹਨਾਂ ਦਾ ਵਧੀਆ ਰੌਣਕ ਲੱਗੀ ਰਹਿੰਦੀ ਹੈ। ਪਰ ਜਦੋਂ ਸ਼ਹਿਰਦਾਰੀ ਆ ਗਈ ਕਿ ਕਿਸੇ ਨੇ ਕਿਤੇ ਚਲੇ ਜਾਣਾ ਜੀ, ਪਿੰਡ ਦੇ ਲੋਕਾਂ ਨੇ ਕਿਤੇ ਬਾਹਰ ਜ਼ਮੀਨਾਂ ਲੈ ਲੈਣੀਆਂ ਤੇ ਸਰਕਲ ਟੁੱਟ ਜਾਂਦਾ ਜੀ, ਇੱਕ ਦੂਜੇ ਤੋਂ ਲਿੰਕ ਟੁੱਟ ਜਾਂਦਾ ਜੀ ਬੰਦਿਆਂ ਦਾ। ਉਹ ਬੰਦੇ ਦੁਬਾਰੇ ਪਤਾ ਨਹੀਂ ਕਦ ਮੇਲ ਹੋਣੇ ਆ ਜੀ। ਇਸੇ ਤਰ੍ਹਾਂ ਜੀ ਇਹ ਸਰਕਲ ਚੱਲਦਾ ਆ ਰਿਹਾ। ਸ਼ਹਿਰਦਾਰੀ ਵੱਧ ਰਹੀ ਹੈ, ਚੰਡੀਗੜ੍ਹ, ਮੋਹਾਲੀ ਜਿਹੜਾ ਇੱਧਰ ਨੂੰ ਆ ਰਿਹਾ ਜੀ ਪਿੰਡਾਂ ਵੱਲ ਨੂੰ। ਇਹ ਰੌਣਕਾਂ ਸਾਰੀਆਂ ਥੋੜੀ ਦੇਰ ਤੱਕ ਹੀ ਹੈ ਜੀ ਇਹ, ਫਿਰ ਇਹ ਮੌਸਮ ਨਹੀਂ ਸਾਨੂੰ ਮਿਲਣਾ ਇੱਦਾਂ ਦਾ, ਉਹ ਲੋਕ ਨਹੀਂ ਮਿਲਣੇ ਜਿਸ ਤਰ੍ਹਾਂ ਹੁਣ ਇਕੱਠੇ ਹੋ ਕੇ ਬੈਠ ਜਾਂਦੇ ਆ ਜੀ। ਇਹ ਪਤਾ ਨਹੀਂ ਕਿੰਨੀ ਕੁ ਦੇਰ ਹੈ ਜੀ ਸਾਡੇ ਰੌਣਕਾਂ ਜਿਹੜੀਆਂ। ਪਰ ਸਾਡੀ, ਮੈਂ ਤਾਂ ਕਹਿੰਦਾ ਜ਼ਮੀਨ ਨਾ ਹੀ ਐਕਵਾਇਰ ਹੋਵੇ, ਦਸ ਪੰਦਰਾਂ ਸਾਲ ਸਾਡੀ ਉਮਰ ਇੱਦਾਂ ਹੀ ਨਿਕਲ ਜਾਵੇ ਇਸੇ ਪਿੰਡ 'ਚ ਇੱਥੇ ਹੀ। ਤੇ ਜਿਹੜਾ ਨਜ਼ਾਰਾ ਹੈ, ਤਾਜ਼ੀ ਮੌਸਮ, ਤਾਜ਼ਾ ਹਵਾ, ਤਾਜ਼ੀ ਜਿਹੜੀ ਆਪਾਂ ਪਿੰਡ ਦੇ ਨਜ਼ਾਰੇ ਹੈ ਇੱਥੇ, ਉਹ ਸ਼ਹਿਰਾਂ 'ਚ ਕਿੱਥੇ ਹੈ? ਸ਼ਹਿਰਾਂ 'ਚ ਤਾਂ ਆਪਣੇ ਆਪਣੇ ਮਕਾਨਾਂ 'ਚ ਵੜੇ ਹੋਏ ਆ, ਪੜੋਸ 'ਚ ਨਹੀਂ ਪਤਾ ਹੁੰਦਾ ਗੁਆਂਢ 'ਚ ਕੌਣ ਰਹਿ ਰਿਹਾ ਆਪਣੇ ਨਾਲ। ਪਰ ਜਿਹੜੇ ਦੁੱਖ ਸੁੱਖ ਦੇ ਵਿੱਚ ਪਿੰਡ ਵਾਲੇ ਲੋਕ ਇੱਕ ਦੂਜੇ ਦੇ ਨਾਲ ਖੜਦੇ ਹੈ, ਉਹਦਾ ਆਨੰਦ ਹੀ ਹੋਰ ਹੈ ਜੀ। ਤਾਜ਼ੀ ਹਵਾ ਦੇਖੋ ਜੀ, ਪਿੱਛੇ ਦਰਖਤ ਲੱਗੇ ਹੋਏ ਆ ਜੀ, ਮੌਸਮ ਆਪਣਾ ਹੀ ਨਜ਼ਾਰਾ ਹੈ ਜੀ ਪਿੰਡਾਂ ਦਾ। ਪਰ ਇਹ ਰੌਣਕਾਂ ਪਤਾ ਨਹੀਂ ਕਿੰਨੀ ਕੁ ਦੇਰ ਹੈ ਜੀ ਹੁਣ, ਸਾਲ, ਦੋ ਸਾਲ, ਚਾਰ ਸਾਲ, ਪਰ ਬਹੁਤ ਮਿਸ ਕਰੂੰਗੇ ਜੀ ਇਹਨਾਂ ਰੌਣਕਾਂ ਨੂੰ ਆਪਾਂ। ਤੇ ਠੀਕ ਹੈ ਜੀ ਦੋਸਤੋ, ਸਤਿ ਸ੍ਰੀ ਅਕਾਲ।